ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਵਿਚਾਰੀਏ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਬਾਣੀ ਦੇ ਵਿੱਚੋਂ ਪਾਵਨ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਂਦੇ ਨੇ। ਅੱਜ ਉਹ ਸ਼ਬਦ ਨੇ ਜਿਨ੍ਹਾਂ ਨੂੰ ਸਤਿਗੁਰ ਨੇ ਮੂਲ ਰੂਪ ਦੇ ਵਿੱਚ ਸ਼ਬਦ ਉਹੀ ਹੈ, ਔਂਕੜ ਤੇ ਸਿਹਾਰੀ ਨਾਲ ਵਰਤਿਆ ਹੋਇਆ ਹੈ। ਜਿਵੇਂ ਮੂਲ ਰੂਪ ਦੇ ਵਿੱਚ ਸਕਰੀਨ ਬੋਰਡ ਦੇ ਉੱਤੇ ਸ਼ਬਦ ਹੈ ਸੁਆਹ, ਪਰ ਸੱਸੇ ਨੂੰ ਔਂਕੜ, ਐੜਾ ਹਾਹੇ ਨੂੰ ਔਂਕੜ ਸੁਆਹ, ਇਹਨੂੰ ਸੁਆਹੋ ਪਾਠ ਕਰਨਾ ਗਲਤ ਹੈ। ਸੁਆਹ ਔਂਕੜ ਪੁਲਿੰਗ ਇੱਕ ਵਚਨ ਦੀ ਨਿਸ਼ਾਨੀ ਹੈ। ਸੱਸੇ ਨੂੰ ਔਂਕੜ, ਐੜੇ ਨੂੰ ਕੰਨਾ ਹਾਹਾ ਸੁਆਹ, ਸੱਸੇ ਨੂੰ ਔਂਕੜ, ਐੜੇ ਨੂੰ ਕੰਨਾ ਹਾਹੇ ਸਿਹਾਰੀ ਸੁਆਹ, ਇਹਨੂੰ ਵੀ ਸੁਆਹੇ ਪਾਠ ਕਰਨਾ ਗਲਤ ਹੈ। ਤੋ ਸਾਰਿਆਂ ਦਾ ਮੂਲ ਰੂਪ ਵਿੱਚ ਅਰਥ ਵੀ ਸੁਆਹ ਹੋਵੇਗਾ। ਤੇ ਕਿਵੇਂ ਕਿਵੇਂ ਸਤਿਗੁਰ ਨੇ ਸ਼ਬਦ ਵਰਤੇ ਨੇ, ਆਓ ਗੁਰਬਾਣੀ ਦੇ ਵਿੱਚੋਂ ਸਭ ਤੋਂ ਪਹਿਲਾਂ ਇੱਕ ਪੰਕਤੀ ਦੇਖੀਏ ਜਿੱਥੇ ਸੁਆਹ ਦੇ ਹਾਹੇ ਨੂੰ ਔਂਕੜ ਲੱਗੀ ਹੋਈ ਹੈ। ਤਿੰਨ ਸੌ ਪੰਜਾਹ ਅੰਗ ਦੇ ਉੱਤੇ ਇਹ ਪਾਵਨ ਪੰਕਤੀ ਹੈ, ਲੇਟਣ ਲੇਟ ਜਾਣੈ ਤਨ ਸੁਆਹ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਸੀਂ ਇਹ ਪਾਵਨ ਸ਼ਬਦ ਪੜ੍ਹਦੇ ਹਾਂ, ਉਸ ਸ਼ਬਦ ਦਾ ਤੀਜਾ ਬੰਦ ਅਸੀਂ ਦੇਖਾਂਗੇ, ਭਾਉ ਫੇਰੀ ਹੋਵੇ ਮਨ ਚੀਤ, ਵਹਿੰਦਿਆਂ ਉੱਠਦਿਆਂ ਨੀਤਾ ਨੀਤ, ਲੇਟਣ ਲੇਟ ਜਾਣੈ ਤਨ ਸੁਆਹ, ਇਤ ਰੰਗ ਨਾਚੋ ਰਖ ਰਖ ਪਾਉ। ਹੁਣ ਇਸ ਬੰਦ ਦੀ ਇਹ ਤੀਜੀ ਪੰਕਤੀ ਹੈ। ਸਤਿਗੁਰ ਕਈ ਲੋਕ ਨਾਚ ਕਰਦੇ ਨੱਚਦੇ ਨੇ ਤੇ ਸਤਿਗੁਰ ਕਹਿੰਦੇ ਨੇ ਨੱਚਣ ਕੁੱਦਣ ਮਨ ਕਾ ਚਾਉ। ਤੋ ਫਿਰ ਨਾਚ ਕਿਹੜਾ ਕਰਨਾ ਹੈ? ਪਰਮਾਤਮਾ ਦਾ ਭਾਉ ਡਰ, ਫੇਰੀ ਪੁਆਇੰਟ ਨਹੀਂ ਲੈਣੀ, ਨੱਚਣਾ, ਤੇਰੇ ਮਨ ਤੇ ਚਿੱਤ ਵਿੱਚ ਪਰਮਾਤਮਾ ਦਾ ਡਰ ਹੋਵੇ ਔਰ ਬਹਿੰਦਿਆਂ ਉੱਠਦਿਆਂ ਸਦਾ ਹੀ ਹੋਵੇ, ਇਹ ਨਹੀਂ ਥੋੜਾ ਟਾਈਮ, ਸਦਾ ਵਾਸਤੇ ਹੀ। ਲੇਟਣ ਲੇਟ, ਲੇਟਣ ਦੇ ਨਾਣੇ ਨੂੰ ਸਿਹਾਰੀ ਹੈ, ਲੱਲੇ ਨੂੰ ਲਾਵਾਂ ਟੈਂਕਾ ਨਾਣੇ ਸਿਹਾਰੀ ਲੇਟਣ, ਜਿਵੇਂ ਭੱਬਾ ਗੱਗਾ ਤੱਤੇ ਸਿਹਾਰੀ ਭਗਤ, ਅਰਥ ਹੋਵੇਗਾ ਭਗਤੀ। ਇਵੇਂ ਲੇਟਣ ਜਿਹੜਾ ਸ਼ਬਦ ਹੈ ਇਹਦਾ ਅਰਥ ਹੋਵੇਗਾ ਲੇਟਣੀ ਲੈਣੀ, ਲੰਮੇ ਪੈ ਕੇ ਨਾਚ ਕਰਨਾ, ਜਿਹਨੂੰ ਅਸੀਂ ਇਸ ਤਰ੍ਹਾਂ ਕਹਿ ਲਈਏ। ਲੇਟ ਦੇ ਟੈਂਕੀ ਨੂੰ ਸਿਹਾਰੀ ਹੈ, ਲੇਟ ਕੇ ਜਿਹੜੀ ਆ ਲੰਮੇ ਪੈ ਕੇ ਭੰਟ ਨਹੀਂ ਲੈਣੀ, ਨਾਚ ਕਰਨਾ ਹੈ ਨਾ। ਜਾਣੈ ਤਨ ਸੁਆਹ, ਆਪਣੇ ਸਰੀਰ ਨੂੰ ਮਨੁੱਖ ਜਿਹੜਾ ਉਹ ਨਾਸ਼ਵੰਤ ਸਮਝ ਲਵੇ ਵੀ ਇਹ ਹੁਣ ਵੀ ਗਿਆ, ਹੁਣ ਵੀ ਗਿਆ, ਇਹ ਨਾਸ਼ਵੰਤ ਹੈ, ਇਹ ਨਹੀਂ ਰਹਿਣਾ, ਸਮਝ ਲਓ ਇਹ ਲੰਮੇ ਪੈ ਕੇ ਜਿਹੜੀ ਭੁਆਂਟਣੀ ਲੈ ਲਈ, ਨਾਚ ਕਰ ਲਿਆ। ਤੋ ਸਤਿਗੁਰ ਆਖਦੇ ਨੇ ਇਤ ਰੰਗ ਨਾਚੋ ਰਖ ਰਖ ਪਾਉ, ਇਸ ਆਨੰਦ ਵਿੱਚ ਫਿਰ ਪੈਰ ਰੱਖ ਰੱਖ ਕੇ ਨੱਚੋ, ਆਨੰਦ ਵਿੱਚ ਰਹੋ। ਹੁਣ ਇਸੇ ਸੁਆਹ ਹਾਹੇ ਨੂੰ ਔਂਕੜ ਲੱਗੀ ਹੈ, ਸੁਆਹ ਵਾਂਗ ਆਪਣੇ ਸਰੀਰ ਨੂੰ ਸੁਆਹ ਵਾਂਗ ਸਮਝਣਾ, ਨਾਸ਼ਵਾਨ ਜਿਹੜਾ ਨਾ ਸਮਝਣਾ। ਹੁਣ ਅੱਗੇ ਸੁਆਹ ਦੇ ਹਾਹੇ ਨੂੰ ਔਂਕੜ ਨਹੀਂ ਹੈ, ਉਹ ਪੰਕਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਸੌ ਚੁਤਾਲੀ ਅੰਗ ਦੇ ਉੱਤੇ ਹੈ, ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ।
ਹੁਣ ਜਦੋਂ ਅਸੀਂ ਸ਼ੀਹਾਂ ਬਾਜਾਂ ਚਰਗਾਂ ਕੂਹੀਆਂ ਇਹਨਾਂ ਖਵਾਲੇ ਘਾਹ ਘਾਹ ਖਾਨ ਤੇ ਨਾ ਮਾਸ ਖਲਾਏ ਇਹ ਚਲਾਏ ਰਾਹ, ਇਹ ਸ਼ਬਦ ਜਦੋਂ ਅਸੀਂ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਪੜ੍ਹਾਂਗੇ ਤਾਂ ਉੱਥੇ ਅੱਗੇ ਚੱਲ ਕੇ ਪੰਕਤੀ ਆਉਂਦੀ, ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਇੱਥੇ ਪ੍ਰਮਾਤਮਾ ਪਰਮੇਸ਼ਰ ਦੀ ਵਡਿਆਈ ਦਾ ਜ਼ਿਕਰ ਹੈ ਵੀ ਉਹ ਧਰਤੀ ਤੇ ਆਕਾਸ਼ ਚੜ੍ਹਾਵੈ, ਚੜ੍ਹੇ ਆਕਾਸ਼ ਗਿਰਾਵੈ। ਜਿਵੇਂ ਬਾਬਾ ਕਬੀਰ ਕਹਿੰਦੇ ਨੇ, ਇੱਕ ਮਿੰਟ ਦੇ ਵਿੱਚ ਆਕਾਸ਼ ਨੱਪ ਜਾਂਦਾ, ਇੱਕ ਮਿੰਟ ਵਿੱਚ ਧਰਤੀ ਵਿੱਚ ਮਿਲਾ ਦਿੰਦਾ, ਮਿੱਟੀ ਵਿੱਚ ਮਿਲਾ ਦਿੰਦਾ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕੀੜੇ ਨੂੰ ਬਾਦਸ਼ਾਹ ਬਣਾ ਦਿੰਦਾ, ਜਿਹਨੂੰ ਕੁਛ ਸਮਝਦੇ ਨਾ ਹੋਵੇ ਦੁਨੀਆ ਦੇ ਲੋਕ, ਕੀੜਾ ਸਮਝਦੇ ਹੋਣ। ਕੀੜਾ ਥਾਪ ਦੇ ਪਾਤਸ਼ਾਹੀ, ਕੀੜੇ ਨੂੰ ਪਾਤਸ਼ਾਹੀ ਥਾਪ ਕੇ ਦੇ ਦਿੰਦਾ, ਉਹਨੂੰ ਬਾਦਸ਼ਾਹ ਬਣਾ ਦਿੰਦਾ। ਪਰ ਜਿਹੜੇ ਬੜੇ ਬੜੇ ਲਸ਼ਕਰ ਬਾਦਸ਼ਾਹਾਂ ਦੇ ਕਰੇ ਸੁਆਹ, ਉਹਨਾਂ ਨੂੰ ਸੁਆਹ ਕਰ ਦਿੰਦਾ ਉਹ ਪਰਮਾਤਮਾ, ਉਹ ਪਰਮੇਸ਼ਰ। ਤਾਂ ਫਿਰ ਸਤਿਗੁਰ ਨੇ ਅੱਗੇ ਸ਼ਬਦ ਵਰਤਿਆ, ਸਭ ਜਗ ਕਾਜਲ ਕੋਠੜੀ ਤਨ ਮਨ ਦੇਹ ਸੁਆਹ। ਤੋ ਇਹ ਜਿਹੜਾ ਸਾਰਾ ਹੀ ਸੰਸਾਰ ਹੈ ਨਾ, ਸਭ ਭੱਬਾ ਔਂਕੜ ਲੱਗੀ ਹੋਈ, ਇੱਕ ਪੁਲਿੰਗ ਵਚਨ ਹੈ, ਪੁਲਿੰਗ ਇੱਕ ਵਚਨ ਹੈ। ਜੱਗ ਦੇ ਗੱਗੇ ਨੂੰ ਔਂਕੜ ਲੱਗੀ ਹੋਈ, ਇਹ ਵੀ ਪੁਲਿੰਗ ਇੱਕ ਵਚਨ ਹੈ। ਤੋ ਪੁਲਿੰਗ ਇੱਕ ਵਚਨ ਜੱਗ ਹੈ, ਸਭ ਉਹਦੀ ਵਿਸ਼ੇਸ਼ਤਾ ਹੈ, ਤੇ ਸਭ ਨੂੰ ਔਂਕੜ, ਜਦੋਂ ਜੱਗ ਨੂੰ ਔਂਕੜ ਹੈ ਤਾਂ ਸਭ ਨੂੰ ਵੀ ਔਂਕੜ ਆਣੀ ਹੈ। ਤੋ ਇੱਥੇ ਸਭ ਸਾਰਾ ਇੱਕ ਵਚਨ, ਸਾਰਾ ਜੱਗ, ਸਾਰਾ ਸੰਸਾਰ। ਕਾਜਲ ਕੋਠੜੀ, ਕੱਜਲ ਦੀ ਕੋਠੜੀ, ਕਾਜਲ ਦੇ ਲੱਲੇ ਨੂੰ ਔਂਕੜ ਆਣੀ ਚਾਹੀਦੀ ਸੀ, ਪਰ ਗੁਪਤ ਰੂਪ ਦੇ ਵਿੱਚ ਦੀ, ਕਾਜਲ ਦੀ ਕੋਠੜੀ ਸੁਆਹ, ਜਾਣੀ ਕਾਲਖ ਦੀ ਕੋਠੀ ਹੈ ਸਾਰਾ ਸੰਸਾਰ, ਕਿਤੇ ਪਾਸਿਓਂ ਵੀ ਕਾਲਖ ਲੱਗ ਸਕਦੀ, ਵਿਕਾਰਾਂ 'ਚ ਕਿਸੇ ਪਾਸਿਓਂ ਵੀ ਬੰਦਾ ਫਸ ਸਕਦਾ। ਤਨ ਮਨ ਦੇਹ ਸੁਆਹ, ਤਨ ਤੱਤਾ ਨੰਨੇ ਨੂੰ ਔਂਕੜ ਤਨ ਪੁਲਿੰਗ ਇੱਕ ਵਚਨ ਹੈ, ਮਨ ਨੰਨੇ ਨੂੰ ਔਂਕੜ ਲੱਗੀ ਹੋਈ ਪੁਲਿੰਗ ਇੱਕ ਵਚਨ ਹੈ। ਤੋ ਫਿਰ ਦੇਹ ਹਾਹੇ ਨੂੰ ਔਂਕੜ ਨਹੀਂ ਆਈ, ਤੋ ਫਿਰ ਇਹਦਾ ਮਤਲਬ ਕਿਆ ਹੈ? ਇਹਦਾ ਮਤਲਬ ਇਹ ਹੈ ਕਿ ਜਿਹੜਾ ਇਹ ਦੇਹ ਸ਼ਬਦ ਹੈ ਨਾ, ਇਸਤਰੀ ਲਿੰਗ ਹੈ। ਇਸਤਰੀ ਲਿੰਗ ਸ਼ਬਦ ਨੂੰ ਔਂਕੜ ਨਹੀਂ ਆਉਂਦੀ। ਜਿਵੇਂ ਭੁੱਖਿਆਂ ਭੁੱਖ ਨਾ ਉਤਰੀ, ਉੱਥੇ ਭੁੱਖ ਕਿਆ ਹੈ? ਇਸਤਰੀ ਲਿੰਗ ਸ਼ਬਦ, ਮੇਰੀ ਭੁੱਖ, ਮੇਰਾ ਭੁੱਖ ਥੋੜਾ ਨਹੀਂ ਕਹਿ ਸਕਦੇ, ਮੇਰੀ ਭੁੱਖ। ਤੋ ਇਸ ਤਰੀਕੇ ਦੇ ਨਾਲ ਭਰੀਏ ਹੱਥ ਪੈਰ ਤਨ ਦੇਹ, ਦੇਹ ਸ਼ਬਦ ਹੱਥ ਪੈਰ ਦੋਨੇ ਪੁਲਿੰਗ ਇੱਕ ਵਚਨ ਨੇ, ਹੱਥ ਨੂੰ ਵੀ ਥੱਥੇ ਨੂੰ ਔਂਕੜ ਹੋਵੇਗੀ, ਪੈਰ ਦੇ ਰਾਰੇ ਨੂੰ ਵੀ ਔਂਕੜ ਹੋਵੇਗੀ। ਦੇਹ ਇਸਤਰੀ ਲਿੰਗ ਸ਼ਬਦ ਹੈ, ਤਨ ਦੇ ਨੰਨੇ ਨੂੰ ਵੀ ਔਂਕੜ ਹੋਵੇਗੀ। ਭਰੀਐ ਹੱਥ ਪੈਰ ਤਨ ਦੇਹ, ਪਰ ਦੇਹ ਦੇ ਹਾਹੇ ਨੂੰ ਔਂਕੜ ਨਹੀਂ ਆਵੇਗੀ। ਕਿਉਂ? ਕਿਉਂਕਿ ਇਸਤਰੀ ਲਿੰਗ ਸ਼ਬਦ ਹੈ। ਜੇ ਦੇਹ ਦੇ ਹਾਹੇ ਨੂੰ ਔਂਕੜ ਆ ਜਾਵੇ ਨਾ, ਤਾਂ ਉਹ ਜਿਹੜਾ ਹੈ ਨਾ, ਉਹਨੂੰ ਫਿਰ ਕਿਰਿਆਵਾਚੀ ਸ਼ਬਦ ਕਹਿੰਦੇ, ਉੱਥੇ ਕਿਰਿਆ ਹੁੰਦੀ। ਦੇਹੋ ਦੇਣਾ, ਉਹਨੂੰ ਇਸ ਤਰ੍ਹਾਂ ਦੇਹ ਵੀ ਕਹਿ ਸਕਦੇ, ਦੇਣਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸਭ ਜਗ ਕਾਜਲ ਕੋਠੜੀ, ਇਹ ਸਾਰਾ ਜਗਤ ਹੈ ਨਾ, ਇਹ ਕੱਜਲ ਦੀ ਕੋਠੜੀ ਸਮਾਨ ਹੈ। ਤੇ ਜਿਹੜਾ ਵੀ ਇਸ ਦੇ ਮੋਹ ਦੇ ਵਿੱਚ ਫਸਦਾ ਹੈ ਨਾ, ਤੇ ਤਨ ਮਨ ਦੇਹ ਸੁਆਹ, ਆ ਜਿਹੜੀ ਕੱਜਲ ਸੁਆਹ ਦੀ ਕੋਠੜੀ ਹੈ ਨਾ, ਉਹਦਾ ਤਨ ਮਨ, ਉਹਦਾ ਸਰੀਰ, ਉਹਦੀ ਦੇਹ, ਤਨ ਵੀ ਸਰੀਰ ਹੈ, ਮਨ ਵੀ ਸਰੀਰ, ਮਨ ਮਨ ਹੈ, ਦੇਹ ਦੇਹੀ, ਉਹਦਾ ਸਰੀਰ, ਉਹਦਾ ਮਨ, ਭਾਵੇਂ ਦੇਹੀ ਸਰੀਰ ਵਾਸਤੇ ਵਰਤਿਆ, ਪਰ ਸ਼ਬਦ ਦੇਹ ਦੇਹੀ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸੁਆਹ ਵਿੱਚ ਮਿਲ ਜਾਂਦਾ, ਭਾਵ ਉਹਨੂੰ ਕਾਲਖ ਲੱਗ ਜਾਂਦੀ, ਤਨ ਨੂੰ ਵੀ, ਮਨ ਨੂੰ ਵੀ, ਦੇਹੀ ਨੂੰ ਵੀ। ਤੇ ਇਸ ਤਰੀਕੇ ਦੇ ਨਾਲ ਸਤਿਗੁਰ ਨੇ ਇਹ ਸ਼ਬਦ ਵਰਤੇ ਨੇ ਗੁਰਬਾਣੀ ਦੇ ਵਿੱਚ, ਅਸਾਂ ਨੇ ਇਹਨਾਂ ਨੂੰ ਸਮਝਣਾ ਹੈ। ਹੁਣ ਕਿਸੇ ਨੇ ਵੀ ਪਾਠ ਜਿਹੜਾ ਇਹ ਪੜ੍ਹਨਾ, ਮੂਲ ਰੂਪ ਦੇ ਵਿੱਚ ਸਾਰਾ ਪਾਠ ਸੁਆਹ ਹੀ ਹੋਵੇਗਾ। ਸੋ ਇਸ ਤਰੀਕੇ ਦੇ ਨਾਲ ਹੋਰ ਬਹੁਤੇ ਸ਼ਬਦ ਨੇ, ਉਹ ਵੀ ਆਪ ਸੰਗਤਾਂ ਦੇ ਸਪੁਰਦ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।